ਆਪਾਂ ਆਮ ਹੀ ਤੋਂ ਸੁਣਦੇ ਹਾਂ ਲਾਸਟ ਗੱਲਾਂ ਜੀਆਂ ਚੋਂ ਵੀ 100 ਕਰੋੜ ਕਮਾ ਲਿਆ, ਪ੍ਰੋਡਿਊਸਰ ਦੀ ਜੇਬ ਦੇ ਵਿੱਚ 100 ਕਰੋੜ ਚੋਂ ਕਿੰਨੇ ਜਾਂਦੇ?
ਹੂੰ ਹੂੰ ਠੰਡੀ ਹੋਵੇ ਤੇ ਆਸਟ੍ਰੇਲੀਆ ਦੇ ਵਿੱਚ ਤਾਂ ਉਹ ਇਹ ਵੀ ਕਰਦੇ ਨੇ, ਕਈ ਵਾਰੀ ਤੁਹਾਨੂੰ ਕਹਿੰਦੇ ਜੀ ਤੁਹਾਨੂੰ ਲਾ ਦਿਓ ਫਿਲਮ ਲਾਉਣੀ ਆ ਤਾਂ, ਪਰ ਤੁਹਾਨੂੰ ਅਸੀਂ 25% ਹੀ ਦਿਆਂਗੇ।
ਹੂੰ ਹੂੰ ਫਿਰ ਜਿਹੜੀਆਂ ਅਸੀਂ ਇਹ ਕਹਿ ਦਿੰਦੇ ਆ ਵੀ ਫਿਲਮ ਨੇ 10 ਕਰੋੜ ਕਮਾ ਲਿਆ, ਮੈਨੂੰ ਲੱਗਦੀ ਫਿਰ ਤਾਂ ਉਹ ਘਰੇ ਹੀ ਜਾਂਦਾ ਹੋਣਾ ਜੇਬਾਂ ਝਾੜ ਕੇ।
ਐਬਸੋਲੂਟਲੀ। ਜਿਹੜੀ ਫਿਲਮ ਜੇ ਤੁਸੀਂ ਕਹਿੰਦੇ ਹੋ 10 ਕਰੋੜ ਕਮਾਇਆ ਉਹਨੇ, ਹੈਨਾ, 10 ਕਰੋੜ ਦੇ ਵਿੱਚੋਂ ਹੁਣ ਉਹਦੇ ਕੋਲੇ 4 4.5 ਕਰੋੜ ਆਇਆ।
ਹੂੰ
ਐਡਾ ਵੱਡਾ ਰਾਈਟਰ, ਐਡਾ ਵੱਡਾ ਡਾਇਰੈਕਟਰ, ਐਡਾ ਵੱਡਾ ਹੀਰੋ, ਐਡੀ ਵੱਡੀ ਹੀਰੋਇਨ, ਪਰ ਫੇਰ ਵੀ ਇਹੋ ਜਿਹਾ ਇੱਕ ਕਰੈਕਟਰ ਪਾ ਦਿੱਤਾ ਜਾਂਦਾ ਹੈ, ਹਨਾ, ਜਿਹੜਾ ਸਿਰਫ ਇਸ ਕਰਕੇ ਪਾ ਦਿੱਤਾ ਗਿਆ ਵੀ ਇਹਦੇ ਫਾਲੋਅਰਸ ਨੇ।
ਹੂੰ ਹੂੰ
ਜੇ ਤੁਹਾਨੂੰ ਆਪਦੀ ਕਹਾਣੀ ਤੇ ਵਿਸ਼ਵਾਸ ਨਹੀਂ, ਆਪਦੀ ਡਾਇਰੈਕਸ਼ਨ ਤੇ ਵਿਸ਼ਵਾਸ ਨਹੀਂ, ਹੀਰੋ ਤੇ ਵਿਸ਼ਵਾਸ ਨਹੀਂ, ਹੀਰੋਇਨ ਤੇ ਵਿਸ਼ਵਾਸ ਨਹੀਂ, ਸਿੰਗਰਸ ਤੇ ਵਿਸ਼ਵਾਸ ਨਹੀਂ, ਮਿਊਜ਼ਿਕ ਡਾਇਰੈਕਟਰ ਤੇ ਵਿਸ਼ਵਾਸ ਨਹੀਂ, ਤੁਸੀਂ ਇੱਕ ਇਨਫਲੂਐਂਸਰ ਨੂੰ ਇਸ ਕਰਕੇ ਪਰ ਇਹ ਤੁਹਾਡੀ ਫਿਲਮ ਚਲਾਊਗਾ, ਰਾਈਟ?
ਹੂੰ ਹੂੰ ਅੱਛਾ, ਜਿਵੇਂ ਹੁਣ ਇੱਕ ਫਿਲਮ ਨੇ ਆਪਾਂ ਆਮ ਹੀ ਤੋਂ ਸੁਣਦੇ ਹਾਂ ਲਾਸਟ ਗੱਲਾਂ ਜੀਆਂ ਚੋਂ ਵੀ 100 ਕਰੋੜ ਕਮਾ ਲਿਆ, ਪ੍ਰੋਡਿਊਸਰ ਦੀ ਜੇਬ ਦੇ ਵਿੱਚ 100 ਕਰੋੜ ਚੋਂ ਕਿੰਨੇ ਜਾਂਦੇ?
ਹੂੰ ਹੂੰ 35 40 ਕਰੋੜ, 40 ਕਰੋੜ।
ਅੱਛਾ,
ਹਾਂ, ਕਿਉਂਕਿ ਜਿਹੜਾ ਓਵਰਸੀਜ਼ ਦਾ, ਓਵਰਸੀਜ਼ ਦੇ ਵਿੱਚ ਤੁਹਾਨੂੰ ਆਲਮੋਸਟ ਮਿਲਦਾ 48%, ਬਾਕੀ ਸਿਨੇਮਾ ਲੈ ਜਾਂਦਾ, ਹਨਾ।
ਠੀਕ ਹੈ, ਠੀਕ ਹੈ।
ਚਲੋ 50% ਹੁੰਦਾ ਅਲੱਗ-ਅਲੱਗ ਕੰਟਰੀ, ਆਸਟ੍ਰੇਲੀਆ ਦਾ ਅਲੱਗ ਆ, ਨਾਰਥ ਅਮਰੀਕਾ ਦਾ ਅਲੱਗ ਆ, ਯੂਰਪ ਤੇ ਇੰਗਲੈਂਡ ਦਾ ਅਲੱਗ ਆ, ਪਰ ਐਵਰੇਜ ਤੁਸੀਂ ਲਾ ਲਓ ਵੀ 48% ਹੈ, ਠੀਕ ਆ ਜੀ, ਤੁਹਾਨੂੰ 48% ਉਹਨੇ ਦੇਤਾ।
ਹੂੰ ਹੂੰ
ਦੂਸਰੇ ਪਾਸੇ ਜਿਹੜਾ ਇੰਡੀਆ ਦਾ, ਇਹ ਹਰ ਸਾਲ ਹਰ ਹਫਤੇ ਚੇਂਜ ਹੁੰਦਾ ਰਹਿੰਦਾ, ਘਟਦਾ ਘਟਦਾ ਜਾਂਦਾ, ਘਟਦਾ ਜਾਂਦਾ, ਸਿਨੇਮਾ ਦਾ ਸ਼ੇਅਰ ਵੱਧਦਾ ਜਾਂਦਾ, ਹਨਾ, ਪਰ ਉੱਥੇ ਸੇਮ ਰਹਿੰਦਾ,
ਬਾਤ ਘਟਦਾ ਹੁੰਦਾ ਰਹਿੰਦਾ। ਹਾਂ, ਸਿਨੇਮਾ ਦਾ ਸ਼ੇਅਰ ਵੱਧਦਾ ਰਹਿੰਦਾ। ਹਾਂ, ਠੀਕ ਹੈ,
ਓਵਰਸੀਜ਼ ਚੇਂਜ ਨਹੀਂ ਹੁੰਦਾ।
ਠੀਕ ਹੈ।
ਸੋ ਜੇ ਫਿਲਮ ਠੰਡੀ ਹੋਵੇ ਤੇ ਆਸਟ੍ਰੇਲੀਆ ਦੇ ਵਿੱਚ ਤਾਂ ਉਹ ਇਹ ਵੀ ਕਰਦੇ ਨੇ, ਕਈ ਵਾਰੀ ਤੁਹਾਨੂੰ ਕਹਿੰਦੇ ਜੀ ਤੁਹਾਨੂੰ ਲਾ ਦਿਓ ਫਿਲਮ ਲਾਉਣੀ ਆ ਤਾਂ, ਪਰ ਤੁਹਾਨੂੰ ਅਸੀਂ 25% ਹੀ ਦਿਆਂਗੇ, ਜੇ ਤੁਹਾਨੂੰ ਮਨਜ਼ੂਰ ਆ ਸੌਦਾ ਤਾਂ ਕਰ ਲਓ।
ਹੂੰ ਹੂੰ ਠੀਕ ਹੈ। ਹੂੰ
ਕਈ ਵਾਰੀ ਸਾਡੀ ਨੈਗੋਸ਼ੀਏਸ਼ਨ ਵੀ ਹੋ ਜਾਂਦੀ ਹੈ, ਹਨਾ, ਡਿਸਟ੍ਰੀਬਿਊਟਰ ਦੀ ਵੀ ਨਹੀਂ ਜੀ ਅਸੀਂ ਐਨੇ ਲੈਣੇ ਆ, ਅਸੀਂ ਓਨੇ ਲੈਣੇ ਆ।
ਹੂੰ ਹੂੰ ਹੂੰ
ਕਈ ਵਾਰੀ ਜਦੋਂ ਸਾਡੇ ਕੋਲ ਫਿਲਮ ਬਹੁਤ ਸਟਰੋਂਗ ਹੁੰਦੀ ਆ, ਸਾਡੀ ਥੋੜੀ ਜਿਹੀ ਪਾਵਰ ਵੱਧ ਜਾਂਦੀ ਆ ਨੈਗੋਸ਼ੀਏਸ਼ਨ ਦੀ, ਨੈਗੋਸ਼ੀਏਸ਼ਨ ਪਾਵਰ ਆ।
ਹੂੰ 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 ਹੂੰ
ਪਰ ਅਲਟੀਮੇਟਲੀ ਜੇ 100 ਕਰੋੜ ਫਿਲਮ ਨੇ ਕੀਤਾ ਤਾਂ ਤੁਸੀਂ ਇਹ ਲਾ ਲਓ ਵੀ ਤੁਹਾਨੂੰ ਜੇ ਆਪਾਂ ਸਾਰਾ ਇੰਡੀਆ ਦੇ ਵੀ ਉਹ ਕਈ ਹਫ਼ਤਿਆਂ 'ਚ ਬਣੂਗੀ, ਆਪਾਂ 45 40 ਤੋਂ 45 ਕਰੋੜ ਤੁਸੀਂ ਇਹ ਲਾ ਲਓ ਵੀ ਉਹਦੇ ਤੇ ਤੁਹਾਨੂੰ ਪ੍ਰੋਡਿਊਸਰ ਨੂੰ ਮਿਲਦਾ, ਡਿਸਟ੍ਰੀਬਿਊਟਰ ਦਾ ਕਮਿਸ਼ਨ ਵੀ ਹੁੰਦਾ 10%, ਤੁਸੀਂ 40% ਮੰਨ ਕੇ ਚੱਲੋ ਵੀ 40% ਤੁਹਾਨੂੰ ਉਹ ਮਿਲਦਾ, ਫਿਰ ਉਹ ਫਿਲਮ ਦੇ ਉੱਤੇ 10 ਕਰੋੜ ਫਿਲਮ ਤੇ ਲੱਗਿਆ ਵੀ ਹੋਊਗਾ, ਫਿਰ ਉਹ ਕੱਢ ਲਓ।
ਹੂੰ ਠੀਕ ਹੈ, ਠੀਕ ਹੈ। ਫਿਰ ਜਿਹੜੀਆਂ ਅਸੀਂ ਇਹ ਕਹਿ ਦਿੰਦੇ ਆ ਵੀ ਫਿਲਮ ਨੇ 10 ਕਰੋੜ ਕਮਾ ਲਿਆ, ਮੈਨੂੰ ਲੱਗਦੀ ਫਿਰ ਤਾਂ ਉਹ ਘਰੇ ਹੀ ਜਾਂਦਾ ਹੋਣਾ ਜੇਬਾਂ ਝਾੜ ਕੇ।
ਐਬਸੋਲੂਟਲੀ। ਜਿਹੜੀ ਫਿਲਮ ਜੇ ਤੁਸੀਂ ਕਹਿੰਦੇ ਹੋ 10 ਕਰੋੜ ਕਮਾਇਆ ਉਹਨੇ, ਹੈਨਾ, 10 ਕਰੋੜ ਦੇ ਵਿੱਚੋਂ ਹੁਣ ਉਹਦੇ ਕੋਲੇ 4 4.5 ਕਰੋੜ ਆਇਆ, ਰਾਈਟ?
ਹੂੰ ਹੂੰ
ਤੇ ਅੱਜ ਦੀ ਤਰੀਕ ਦੇ ਵਿੱਚ 3 ਕਰੋੜ 3.5 ਕਰੋੜ ਦੀ ਫਿਲਮ ਬਣਦੀ ਆ, ਕਰੋੜ ਤੋਂ ਲੈ ਕੇ 2 ਕਰੋੜ ਤੱਕ ਰਿਲੀਜ਼ ਤੇ ਖਰਚਾ ਆਉਂਦਾ।
ਹੂੰ ਬਿਲਕੁਲ
ਸੋ ਮਿਨੀਮਮ ਹੈ ਇਹ, ਜੇ ਕਰੋੜ ਦਾ ਤੁਹਾਡਾ ਰਿਲੀਜ਼ ਤੇ ਖਰਚਾ ਆਊਗਾ ਹੀ।
ਠੀਕ ਹੈ। ਤੁਸੀਂ ਬਚਾ ਦਿੰਦੇ ਹੋ ਵੈਸੇ?
ਸੋ ਮੈਂ ਬਹੁਤ ਬਚਾ ਦਿੰਦਾ, ਮੈਂ ਤਾਂ ਬਹੁਤ ਬਚਾ ਦਿੰਦਾ, ਮੈਂ I try to save as much as I can.
ਹੂੰ।